ਬਾਬੇ ਬੁੱਢੇ ਦੇ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਭਾਈ ਝੰਡਾ। ਬਾਬੇ ਬੁੱਢੇ ਦਾ ਪੁੱਤਰ ਹੋਇਆ ਭਾਈ ਭਾਨਾ, ਭਾਈ ਭਾਨੇ ਦਾ ਪੁੱਤਰ ਹੋਇਆ ਭਾਈ ਸਰਵਣ, ਭਾਈ ਸਰਵਣ ਦਾ ਪੁੱਤਰ ਹੋਇਆ ਭਾਈ ਝੰਡਾ। ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਬੜੀ ਭਾਵਨਾ ਰੱਖਦਾ ਹੈ ਮਹਾਰਾਜ ਦੇ ਪ੍ਰਤੀ। ਇਹਦੇ ਦੋ ਤਿੰਨ ਕੁ ਬਚਨ ਇਤਿਹਾਸਕਾਰਾਂ ਨੇ ਲਿਖੇ। ਇੱਕ ਦਿਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਭਾਈ ਝੰਡੇ ਨੂੰ ਕਹਿੰਦੇ ਕਹਿੰਦੇ, ਸਿੱਖਾ ਇੱਥੇ ਖੜ੍ਹ, ਅਸੀਂ ਅੱਗੇ ਜਾ ਕੇ ਵਾਪਸ ਆਉਂਦੇ। ਇਹ ਵਿਚਾਰਾ ਉੱਥੇ ਖੜ੍ਹ ਗਿਆ ਜਿੱਥੇ ਮਹਾਰਾਜ ਨੂੰ ਖੜ੍ਹਾ ਕੇ ਗਏ ਭਾਈ ਝੰਡੇ ਨੂੰ। ਮਹਾਰਾਜ ਦੂਜੇ ਰਸਤੇ ਨਗਰ ਚ ਆ ਗਏ। ਉਸ ਪਾਸੇ ਮਹਾਰਾਜ 3 ਦਿਨ ਨਾ ਗਏ, 3 ਦਿਨ ਉੱਥੇ ਖੜ੍ਹਾ ਰਿਹਾ। ਤੀਜੇ ਦਿਨ ਮਗਰੋਂ ਜਦੋਂ ਮਹਾਰਾਜ ਉਸ ਪਾਸੇ ਨੂੰ ਗਏ, ਇਹ ਖੜ੍ਹਾ ਹੈ। ਇਹਨੂੰ ਖੜ੍ਹੇ ਨੂੰ ਵੇਖ ਕੇ ਮਹਾਰਾਜ ਪੁੱਛਦੇ, ਕਹਿੰਦੇ, ਤੂੰ ਕਿਉਂ ਖੜ੍ਹਾ ਹੈ? ਕਹਿੰਦਾ ਜੀ, ਤੁਸੀਂ ਹੀ ਮੈਨੂੰ ਖੜ੍ਹਾ ਕੇ ਗਏ ਸੀ, 3 ਦਿਨ ਹੋ ਗਏ, ਤੁਸੀਂ ਕਹਿੰਦੇ ਸੀ ਮੈਂ ਮੁੜ ਕੇ ਆਉਂਦਾ ਹਾਂ, ਤੂੰ ਇੱਥੇ ਖੜ੍ਹ, ਤੁਸੀਂ ਮੁੜ ਕੇ ਹੀ ਨਹੀਂ ਆਏ ਮਹਾਰਾਜ, ਮੈਂ ਤੁਹਾਡੀ ਉਡੀਕ ਕਰਦਾ ਰਿਹਾ। ਮਹਾਰਾਜ ਇਹਦੀ ਇਹ ਬੇਨਤੀ ਸੁਣ ਕੇ ਬੜੇ ਖੁਸ਼ ਹੋ ਗਏ ਕਿ ਬੜਾ ਹੁਕਮ ਮੰਨਣ ਵਾਲਾ ਸਿੱਖ ਹੈ। ਪ੍ਰਿੰਸੀਪਲ ਸਤਬੀਰ ਸਿੰਘ ਨੇ ਇਹਦਾ ਜ਼ਿਕਰ ਕੀਤਾ ਹੈ ਇਸ ਤਰ੍ਹਾਂ। ਇੱਕ ਦਿਨ ਮਹਾਰਾਜ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਨੂੰ ਬਚਨ ਕੀਤਾ ਕਿ ਸਿੱਖਾਂ ਨੂੰ ਕਹੋ ਕਿ ਜਿਹੜਾ ਲੰਗਰ ਵਿੱਚ ਲੱਕੜਾਂ ਪਾਏਗਾ ਨਾ ਕੀਰਤਪੁਰ ਸਾਹਿਬ ਦੀ ਧਰਤੀ, ਉਹ ਸਿੱਖ ਨਿਹਾਲ ਹੋ ਜਾਏ। ਇਹਨੇ ਸਿੱਖ ਇਕੱਠੇ ਕੀਤੇ, ਆਪ ਵੀ ਨਾਲ ਤੁਰ ਪਿਆ। ਜੰਗਲ ਵਿੱਚੋਂ ਜਾ ਕੇ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ। ਸਾਰਾ ਦਿਨ ਬੀਤ ਗਿਆ ਲੱਕੜਾਂ ਇਕੱਠੀਆਂ ਕਰਦੇ। ਦੂਜੇ ਦਿਨ ਉਹਨਾਂ ਹੀ ਸਿੱਖਾਂ ਨੂੰ ਨਾਲ ਲੈ ਕੇ ਉਹਨਾਂ ਸਿੱਖਾਂ ਦੇ ਸਮੇਤ ਸਿਰ ਤੇ ਲੱਕੜਾਂ ਦਾ ਭਾਰ ਚੁੱਕ ਚੁੱਕ ਕੇ ਲੰਗਰ ਵਿੱਚ ਲਿਆ ਕੇ ਪਾਉਣਾ ਆਰੰਭ ਕਰ ਦਿੱਤਾ। ਤੇ ਮਹਾਰਾਜ ਨੇ ਜਦੋਂ ਵੇਖਿਆ ਕਿ ਭਾਈ ਝੰਡਾ ਜੀ ਲੱਕੜਾਂ ਲਿਆ ਰਹੇ ਨੇ, ਮਹਾਰਾਜ ਨੇ ਬਚਨ ਕੀਤਾ, ਕਹਿੰਦੇ, ਤੁਸੀਂ ਕਿਉਂ ਲਿਆ ਰਹੇ? ਤੁਸੀਂ ਤਾਂ ਜਥੇਦਾਰ ਹੋ। ਅੱਗੋਂ ਭਾਈ ਝੰਡਾ ਜੀ ਨੇ ਬੇਨਤੀ ਕੀਤੀ, ਕਹਿੰਦਾ, ਮਹਾਰਾਜ ਜੀ, ਤੁਸੀਂ ਤਾਂ ਸਿੱਖਾਂ ਨੂੰ ਬਚਨ ਕੀਤਾ ਨਾ, ਮੈਂ ਵੀ ਤਾਂ ਸਿੱਖ ਹੀ ਹਾਂ, ਮੈਂ ਵੀ ਸਿੱਖ ਬਣਨ ਦਾ ਯਤਨ ਕਰਦਾ। ਤੁਸੀਂ ਕਿਹਾ ਕਿ ਜਿਹੜਾ ਸਿੱਖ ਲੰਗਰ ਵਿੱਚ ਲਿਆ ਕੇ ਲੱਕੜਾਂ ਪਾਏਗਾ ਨਾ, ਉਹ ਨਿਹਾਲ ਹੋ ਜਾਏਗਾ। ਮਹਾਰਾਜ, ਮੈਂ ਵੀ ਆਪ ਜੀ ਦਾ ਸਿੱਖ ਬਣਨ ਦਾ ਯਤਨ ਕਰ ਰਿਹਾ ਹਾਂ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਇਹਨਾਂ ਨੇ ਬੇਨਤੀ ਕੀਤੀ। ਬਾਬੇ ਬੁੱਢੇ ਦਾ ਖੜੋਤਾ ਹੈ। ਬਾਬੇ ਬੁੱਢੇ ਦਾ ਪੁੱਤਰ ਭਾਈ ਭਾਨਾ, ਭਾਈ ਭਾਨੇ ਦਾ ਪੁੱਤਰ ਭਾਈ ਸਰਵਣ, ਭਾਈ ਸਰਵਣ ਦਾ ਪੁੱਤਰ ਹੈ ਭਾਈ ਝੰਡਾ। ਤੇ ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਬੜਾ ਹੀ ਖੁਸ਼ ਹੋਏ ਕਿ ਏਡੀ ਨਿਮਰਤਾ ਰੱਖਣ ਵਾਲਾ ਸਿੱਖ ਜਿਹਨੂੰ ਮਹਾਰਾਜ ਨੇ ਜਥੇਦਾਰ ਵੀ ਥਾਪਿਆ ਹੋਵੇ, ਉਹ ਵੀ ਇਹ ਗੱਲ ਕਹਿੰਦਾ ਹੈ ਕਿ ਨਹੀਂ ਮਹਾਰਾਜ, ਮੈਂ ਵੀ ਸਿੱਖ ਬਣਨ ਦਾ ਯਤਨ ਕਰਦਾ ਹਾਂ।